ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇੱਕ ਅਸੀਂ ਸ਼ਬਦ ਪੜ੍ਹਦੇ ਹਾਂ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੋ ਗੁਰ ਕੇ ਭਾਣੇ ਵਿੱਚ ਆਵੇ, ਆਪਣੇ ਭਾਣੇ ਜੋ ਚੱਲੇ ਭਾਈ, ਵਿਛੜ ਚੋਟਾਂ ਖਾਵੇ। ਹੁਣ ਤੁਸੀਂ ਦੇਖੋ, ਗੁਰੂ ਸਾਹਿਬ ਨੇ ਨਾ ਦੋ ਪੰਕਤੀਆਂ ਵਿੱਚ ਵਿਛੜਨੇ ਦੀ ਗੱਲ ਵੀ ਕਰ ਦਿੱਤੀ ਤੇ ਉਹਦੇ ਭਾਣੇ ਵਿੱਚ ਜੇ ਆਨੇ ਆ ਤੇ ਕੀ ਹੁੰਦਾ ਹੈ, ਤੇ ਜੇ ਆਪਣੀ ਮਨਮਰਜ਼ੀ ਜਾਂ ਆਪਣੇ ਭਾਣੇ ਵਿੱਚ ਅਸੀਂ ਚੱਲਦੇ ਆ ਤੇ ਕੀ ਹੁੰਦਾ ਹੈ। ਨਾ ਆਮ ਤੌਰ ਤੇ ਨਾ ਸਾਨੂੰ ਇਹੀਓ ਦੱਸਿਆ ਜਾਂਦਾ ਹੈ ਕਿ ਪਰਮਾਤਮਾ ਕਿਸੇ ਕਿਸੇ ਨੂੰ ਮਿਲ ਸਕਦਾ ਹੈ। ਇੱਕ ਅਸੀਂ ਸ਼ਬਦ ਨਾ ਆਮ ਤੌਰ ਤੇ ਗੁਰਦੁਆਰਾ ਸਾਹਿਬ ਸੁਣਦੇ ਹਾਂ, ਦਾਤੇ ਦਾਤ ਰੱਖੀ ਹੱਥ ਆਪਣੇ, ਜਿਸ ਭਾਵੇ ਤਿਸ ਦੇਹਿ। ਹੁਣ ਤੁਸੀਂ ਦੇਖੋ, ਉੱਥੇ ਜੇ ਤੁਸੀਂ ਧਿਆਨ ਨਾਲ ਦੇਖੋਗੇ ਨਾ, ਜੇ ਮੈਨੂੰ ਉਹਦੀ ਦਾਤ ਭਾਂਦੀ ਹੈ, ਤੀਰਥ ਨਾਵਾਂ ਜੇ ਤਿਸ ਭਾਵਾਂ, ਜੇ ਮੈਨੂੰ ਤੇਰਾ ਤੀਰਥ ਚੰਗਾ ਲੱਗਦਾ ਹੈ, ਜੇ ਮੈਨੂੰ ਤੇਰੀ ਗੱਲ ਚੰਗੀ ਲੱਗਦੀ ਹੈ, ਜੇ ਮੈਨੂੰ ਤੇਰੀ ਗੱਲ ਚੰਗੀ ਲੱਗਦੀ ਹੈ ਤੇ ਮੈਂ ਉਹਦੇ ਤੇ ਫੋਲੋ ਕਰਾਂਗੀ। ਹੁਣ ਤੁਸੀਂ ਦੇਖੋ, ਜਿਹੜੇ ਮਤਲਬ ਕਿ ਕੁਝ ਅਸੀਂ ਲੈ ਲਈਏ ਨੈਗੇਟਿਵ ਪੋਜ਼ਿਟਿਵ, ਹੁਣ ਜਿਵੇਂ ਕੋਈ ਜੂਆ ਖੇਲਣੇ ਵਾਲਾ ਜਾਂ ਸ਼ਰਾਬ ਪੀਣੇ ਵਾਲਾ ਜਾਂ ਚੁਗਲੀਆਂ ਕਰਨੇ ਵਾਲਾ ਕੋਈ ਵੀ ਹੈ, ਮਤਲਬ ਕਿ ਅਸੀਂ ਕੋਈ ਵੀ ਗਲਤ ਚੀਜ਼ ਨੂੰ ਲੈ ਲੈਂਦੇ ਕਿ ਐਗਜ਼ਾਮਪਲ ਬਣਾਉਂਦੇ ਹਾਂ। ਹੁਣ ਉਹਨੂੰ ਉਹ ਚੀਜ਼ ਭਾਂਦੀ ਹੈ, ਸ਼ਰਾਬੀ ਨੂੰ ਸ਼ਰਾਬੀ ਬੰਦਾ ਭਾਂਦਾ ਉਹਦੀ, ਕਿਉਂਕਿ ਉਹਦੀ ਉਹਦੇ ਨਾਲ ਦੋਸਤੀ ਮਿੱਤਰਤਾ ਵਾ। ਹੁਣ ਉਹ ਆਪਣੀ ਕੰਪਨੀ ਲੱਭੇਗਾ, ਹਨਾ। ਤੇ ਹੁਣ ਤੁਸੀਂ ਦੇਖੋ ਕਿ ਇੱਥੇ ਵੀ ਗੁਰੂ ਸਾਹਿਬ ਉਹੀਓ ਕਹਿ ਰਹੇ ਨੇ ਨਾ ਵੀ ਜੇ ਮੈਨੂੰ ਤੇਰੀ ਗੱਲ ਭਾ ਜੇ। ਹੁਣ ਜਦੋਂ ਸਾਨੂੰ ਗੁਰੂ ਦੀ ਗੱਲ ਚੰਗੀ ਲੱਗਣ ਲੱਗ ਗਈ, ਮੈਨੂੰ ਤੁਹਾਨੂੰ ਸਾਰਿਆਂ ਨੂੰ, ਉੱਥੇ ਵੀ ਗੁਰੂ ਸਾਹਿਬ ਕਹਿੰਦੇ ਨੇ ਤੀਰਥ ਨਾਵਾਂ, ਤੇਰਾ ਗੁਰ ਤੀਰਥ, ਗੁਰੂ ਦਾ ਤੀਰਥ ਦੇ ਉੱਤੇ ਨਹਾਣਾ ਮਤਲਬ ਕਿ ਆਪਣੇ ਮਨ ਨੂੰ ਨਹਾਣਾ ਸ਼ਬਦ ਦੇ ਰਾਹੀਂ। ਗੁਰੂ ਸਾਹਿਬ ਨੇ ਬਾਹਰ ਦੇ ਇਸ਼ਨਾਨ ਦੀ ਗੱਲ, ਦੇਖੋ ਬਾਹਰ ਜਿਹੜਾ ਅਸੀਂ ਇਸ਼ਨਾਨ ਕਰਦੇ ਨਾ, ਉਹਦੇ ਨਾਲ ਸਾਡਾ ਸਰੀਰ ਤੰਦਰੁਸਤ ਰਹਿੰਦਾ, ਸਾਨੂੰ ਬਿਮਾਰੀਆਂ ਨਹੀਂ ਲੱਗਦੀਆਂ, ਅਸੀਂ ਚੁਸਤੀ ਵਿੱਚ ਆ ਜਾਂਦੇ ਹਾਂ, ਅਸੀਂ ਐਕਟਿਵ ਹੋ ਜਾਂਦੇ ਹਾਂ ਜਦੋਂ ਮਤਲਬ ਕਿ ਨਹਾਣੇ ਦੀ ਗੱਲ ਹੋਈ ਹੈ। ਪਰ ਲੇਕਿਨ ਮਨ ਤੇ ਗੁਰੂ ਸਾਹਿਬ ਨੇ ਜ਼ਿਆਦਾ ਕੇਂਦਰਿਤ ਕਰਕੇ ਬਾਣੀ ਲਿਖੀ ਹੈ। ਉੱਥੇ ਗੁਰੂ ਸਾਹਿਬ ਕਹਿੰਦੇ ਤੀਰਥ ਨਾਵਾਂ ਜੇ ਤਿਸ ਭਾਵਾਂ, ਉੱਥੇ ਮੈਨੂੰ ਕਹਿ ਰਹੇ ਨੇ ਵੀ ਜੇ ਮੈਨੂੰ ਭਾ ਜੇ ਤੇਰਾ ਤੀਰਥ। ਹੁਣ ਤੁਸੀਂ ਦੇਖੋ, ਸਾਰੀ ਗੱਲ ਨਾ ਅਸੀਂ ਰੱਬ ਤੇ ਹੀ ਛੱਡ ਦਿੰਦੇ ਹਾਂ, ਜੇ ਰੱਬ ਚਾਹੇਗਾ ਤੇ ਸਾਨੂੰ ਦੇ ਦੇਗਾ, ਮਤਲਬ ਕਿ ਆਪਣਾ ਨਾਮ, ਤੇ ਕਿਰਪਾ ਹੋਏਗੀ, ਉਹਦੀ ਬਖਸ਼ਿਸ਼ ਹੋਏਗੀ, ਉਹਦੀ ਦਇਆ ਹੋਏਗੀ। ਜੇ ਕੋਈ ਕੀਰਤਨ ਕਰਦਾ ਹੈ ਜਾਂ ਕੋਈ ਕਥਾ ਕਰਕੇ ਜਾਂ ਕੋਈ ਲੈਕਚਰ ਕਰਕੇ, ਤੁਹਾਡੇ ਤੇ ਬੜੀ ਕਿਰਪਾ ਹੈ। ਇਹ ਕਿਰਪਾ ਸਾਰਿਆਂ ਤੇ ਹੀ ਹੈ। ਸਾਡੇ ਵਰਗਿਆਂ ਨੇ ਚਾਰ ਕਿਤਾਬਾਂ ਪੜ੍ਹ ਲਿੱਤੀਆਂ ਤੇ ਥੋੜਾ ਬਹੁਤਾ ਗੁਰੂ ਸਾਹਿਬ ਦੀ ਦਇਆ ਨਾਲ ਜਿਹੜਾ ਸਹਿਜ ਪਾਠ ਰੋਜ਼ ਗੁਰੂ ਸਾਹਿਬ ਮਤਲਬ ਕਿ ਆਪਣੇ ਆਪ ਹੀ ਸੇਵਾ ਲੈਂਦੇ, ਕਿਉਂਕਿ ਮੈਨੂੰ ਉਹ ਚੀਜ਼ ਚੰਗੀ ਲੱਗ ਰਹੀ ਹੈ, ਮੈਨੂੰ ਪਿਆਰੀ ਲੱਗ ਰਹੀ ਉਹਦੀ ਬਾਣੀ।
ਤੇ ਉਸ ਪਾਸੇ ਅਸੀਂ ਮੁਖ ਕਰ ਲਿਆ, ਗੁਰੂ ਦੇ ਮੁਖ ਵੱਲ ਆਪਣਾ ਮੁਖ ਕਰ ਲਿਆ, ਆਪਣੀ ਪਿੱਠ ਨਹੀਂ ਦਿੱਤੀ। ਜਿਹੜਾ ਗੁਰੂ ਸਾਹਿਬ ਕਹਿੰਦੇ ਨਾ, ਹੰਕਾਰੀਆਂ ਨਿੰਦਕਾਂ ਪਿੱਠ ਦੇ, ਸਾਨੂੰ ਲੱਗਦਾ ਵੀ ਉਹ ਪਰਮਾਤਮਾ ਨੇ ਪਿੱਠ ਦਿੱਤੀ, ਉਹ ਰੱਬ ਨਹੀਂ ਪਿੱਠ ਦਿੰਦਾ ਕਿਸੇ ਨੂੰ। ਮਾਂ ਪਿਓ ਤੇ ਕਦੀ ਪਿੱਠ ਦਿੰਦੇ ਹੀ ਨਹੀਂ ਆਪਣੇ ਬੱਚਿਆਂ ਨੂੰ। ਜਿਹੜੇ ਦਿੰਦੇ ਆ ਉਹ ਮਾਂ ਪਿਓ ਹੀ ਨਹੀਂ ਹੁੰਦੇ। ਬੱਚਾ ਚਾਹੇ ਨਲਾਇਕ ਹੋਵੇ, ਚਾਹੇ ਜੋ ਮਰਜ਼ੀ ਹੋਵੇ, ਤਾਂ ਵੀ ਮਾਂ ਪਿਓ ਉਹਨੂੰ ਹਮੇਸ਼ਾ ਸਹੀ ਐਡਵਾਈਸ ਦੇਣਗੇ, ਤਾਂ ਵੀ ਉਹਨੂੰ ਪਿਆਰ ਕਰਨਗੇ, ਤਾਂ ਹੀ ਉਹਦੇ ਸੁਧਾਰ ਵੱਲ ਜਾਣਗੇ, ਤਾਂ ਹੀ ਉਹਨੂੰ ਸਮਝਾਉਂਦੇ ਰਹਿਣਗੇ, ਅੰਤਲੇ ਟਾਈਮ ਤੱਕ ਹੀ ਸਮਝਾਉਂਦੇ ਰਹਿਣਗੇ, ਬੱਚੇ ਤੇਰੇ ਵਾਸਤੇ ਇਹ ਸਹੀ ਹੈ ਤੇ ਇਹ ਗਲਤ ਹੈ। ਮਾਂ ਪਿਓ ਕਦੀ ਨਹੀਂ ਪਿੱਠ ਦਿੰਦੇ। ਪਰਮਾਤਮਾ, ਗੁਰੂ, ਵਾਹਿਗੁਰੂ ਜਿਹਨੇ ਸਾਨੂੰ ਬਣਾਇਆ ਵਾ, ਉਹ ਵੀ ਸਾਨੂੰ ਕਦੀ ਨਹੀਂ ਪਿੱਠ। ਪਿੱਠ ਕੌਣ ਕਹਿੰਦਾ? ਹੰਕਾਰੀਆਂ ਨਿੰਦਕਾਂ ਪਿੱਠ ਦੇ। ਮੈਂ ਹੰਕਾਰ ਕਰਕੇ ਉਹਦੇ ਸੱਚ ਵੱਲ ਪਿੱਠ ਕੀਤੀ, ਮੈਂ ਨਿੰਦਾ ਕੀਤੀ ਚੰਗੇ ਗੁਣਾਂ ਦੀ, ਮੈਂ ਨਿੰਦਾ ਕੀਤੀ ਸੱਚ ਦੀ, ਮੈਂ ਪਿੱਠ ਕੀਤੀ ਉਸ ਪਰਮਾਤਮਾ ਵੱਲ। ਗੁਰੂ ਨੇ, ਵਾਹਿਗੁਰੂ ਨੇ, ਈਸ਼ਵਰ ਨੇ, ਵਾਹਿਗੁਰੂ ਨੇ, ਪ੍ਰਭੂ ਨੇ, ਅੱਲਾ ਨੇ, ਰਾਮ ਨੇ, ਉਹ ਨਹੀਂ ਕਦੀ ਵੀ ਪਿੱਠ ਕਰਦਾ। ਇਸ ਪੰਕਤੀਆਂ ਵਿੱਚ ਵੀ ਗੁਰੂ ਸਾਹਿਬ ਕਹਿ ਰਹੇ ਨੇ ਕਿ ਸੋ ਸਿੱਖ ਸਖਾ, ਉਹੀਓ ਉਹਦਾ ਮਿੱਤਰ ਹੈ, ਉਹੀਓ ਉਹਦਾ ਸਿੱਖ ਹੈ, ਉਹੀਓ ਉਹਦਾ ਭੈਣ ਭਰਾ ਹੈ। ਜੇ ਸੋ ਸਿੱਖ ਸਖਾ ਬੰਧਪ ਹੈ ਭਾਈ, ਜੋ ਸਤਿਗੁਰ ਕੇ ਭਾਣੇ ਆਵੇ। ਜਿਹੜੇ ਉਹਦੇ ਰਸਤੇ ਵਿੱਚ ਚੱਲੇਗਾ, ਉਹ ਉਹਦਾ ਭਰਾ ਹੈ ਗੁਰੂ ਦਾ, ਉਹਦਾ ਮਿੱਤਰ ਹੈ ਉਹਦਾ। ਦੇਖੋ, ਜਦੋਂ ਨਾ ਅਸੀਂ ਕਿਸੇ ਨਾਲ ਬੜੇ ਕਲੋਜ਼ ਹੁੰਦੇ ਆ ਨਾ, ਕੋਈ ਵੀ ਰਿਸ਼ਤਾ ਲੈ ਲਓ, ਜਿਵੇਂ ਕਈ ਵਾਰ ਕਿ ਦੋ ਭੈਣਾਂ ਵਿੱਚ ਆਪਸ ਵਿੱਚ ਬੜਾ ਪਿਆਰ ਹੁੰਦਾ ਹੈ, ਦਰਾਣੀ ਜਠਾਣੀ ਵਿੱਚ ਵੀ ਕਈ ਵਾਰ ਬਹੁਤ ਪਿਆਰ ਹੁੰਦਾ ਹੈ, ਫਿਰ ਨਨਾਣ ਭਰਜਾਈ ਵਿੱਚ ਵੀ ਕਈ ਵਾਰ ਬਹੁਤ ਮਤਲਬ ਕਿ ਅੰਡਰਸਟੈਂਡਿੰਗ ਹੁੰਦੀ ਹੈ। ਕਿ ਕੋਈ ਵੀ ਰਿਸ਼ਤਾ ਲੈ ਲਓ, ਹਸਬੈਂਡ ਵਾਈਫ ਵਿੱਚ ਵੀ ਬਹੁਤ ਜ਼ਿਆਦਾ ਪਿਆਰ ਹੁੰਦਾ ਹੈ, ਉਹ ਨਾ ਇੱਕ ਦੂਸਰੇ ਨਾਲ ਹਰ ਗੱਲ ਕਰ ਲੈਂਦੇ ਨੇ, ਹਰ ਦੁੱਖ ਸੁੱਖ ਕਰ ਲੈਂਦੇ ਨੇ। ਇਸ ਤਰ੍ਹਾਂ ਹੀ ਸਾਡਾ ਗੁਰੂ ਨਾਲ ਰਿਸ਼ਤਾ ਹੋਣਾ ਚਾਹੀਦਾ ਕਿ ਵੀ ਅਸੀਂ ਉਹਦੇ ਨਾਲ ਗੋਝ ਗੱਲ ਜੀ ਕੀ ਕੀਜੈ ਸਤਿਗੁਰ ਪਾਸ। ਮੇਰੀ ਅੰਦਰ ਦੀਆਂ ਗੁੱਝੀਆਂ ਗੱਲਾਂ ਮੇਰੇ, ਕਿਉਂਕਿ ਉਹ ਤਾਂ ਜਾਣਦਾ ਹੀ ਹੈ, ਉਹ ਥੋੜੀ, ਉਹ ਤਾਂ ਅੰਤਰਜਾਮੀ ਹੈ, ਉਹ ਤੇ ਜਾਣਦਾ ਹੀ ਹੈ। ਮੈਂ ਛੁਪਾਉਂਦੀ ਵੀ ਰਹਾਂਗੀ ਵੀ ਮੇਰੇ ਵਿੱਚ ਅਵਗੁਣ ਨਹੀਂ ਹੈ, ਮੇਰੇ ਚ ਗੁਣ ਹੈ, ਉਹ ਤੇ ਜਾਣਦਾ ਹੀ ਹੈ ਮੇਰੇ ਅੰਦਰ ਕੀ ਚੱਲ ਰਿਹਾ, ਉਹਨੂੰ ਤਾਂ ਦੱਸਣੇ ਦੀ ਲੋੜ ਨਹੀਂ। ਪਰ ਲੇਕਿਨ ਅਸੀਂ ਮਤਲਬ ਕਿ ਜਿਵੇਂ ਮਨ ਦੇ ਵਲਵਲੇ ਹੁੰਦੇ ਨਾ, ਜਿਵੇਂ ਕੋਈ ਚੀਜ਼ ਆ ਗਿਆ ਅੰਦਰ ਮਨ ਵਿੱਚ, ਕੋਈ ਚੰਗੀ ਮਾੜੀ ਚੀਜ਼ ਆਉਂਦੀ ਹੈ, ਅਸੀਂ ਕਹਿੰਦੇ ਗੁਰੂ ਸਾਹਿਬ ਦਇਆ ਕਰੋ, ਮੈਨੂੰ ਇਸ ਪਾਸੇ ਤੋਂ ਹਟਾ ਲਓ, ਮੈਨੂੰ ਨਿੰਦਾ ਚੁਗਲੀ ਤੋਂ ਹਟਾ ਲਓ, ਮੈਨੂੰ ਝੂਠ ਤੋਂ ਹਟਾ ਲਓ, ਮੈਨੂੰ ਫਰੇਬ ਤੋਂ ਹਟਾ ਲਓ। ਮੈਂ ਦੂਸਰਿਆਂ ਦੇ ਅਵਗੁਣ ਦੇਖਦੀ ਰਹਿੰਦੀ ਹਾਂ, ਮੈਂ ਦੂਸਰਿਆਂ ਨੂੰ ਬਲੇਮ ਹੀ ਕਰਦੀ ਰਹਿੰਦੀ ਹਾਂ ਆਪਣੇ ਅਵਗੁਣਾਂ ਕਰਕੇ, ਮੈਨੂੰ ਇਹ ਚੀਜ਼ ਤੋਂ ਹਟਾ ਲਓ। ਅਸੀਂ ਉਹ ਚੀਜ਼ਾਂ ਅਸੀਂ ਸਿਰਫ ਗੁਰੂ ਨਾਲ ਇੰਨੀ ਕੁ ਕਲੋਜ਼ ਹੋ ਕੇ ਗੱਲ ਕਰ ਸਕਦੇ ਹਾਂ। ਇੱਥੇ ਵੀ ਗੁਰੂ ਸਾਹਿਬ ਕਹਿੰਦੇ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੋ ਸਤਿਗੁਰ ਕੇ ਭਾਣੇ ਆਵੇ। ਫਿਰ ਅਗਲੀ ਪੰਕਤੀ ਚ ਗੁਰੂ ਸਾਹਿਬ ਕਹਿੰਦੇ ਨੇ, ਆਪਣੇ ਭਾਣੇ ਜੋ ਚੱਲੇ। It means ਅਸੀਂ ਆਪਣੇ ਕਰਮ ਆਪ ਲਿਖੇ ਆ। ਆਪਣੇ ਭਾਣੇ ਜੋ ਚੱਲੇ, ਆਪਣੇ ਭਾਣੇ ਜੋ ਚੱਲੇ ਭਾਈ, ਵਿਛੜ ਚੋਟਾਂ ਖਾਵੇ। ਦੇਖੋ, ਜਦੋਂ ਅਸੀਂ ਆਪਣੇ ਮਨ ਦੀਆਂ ਮਰਜ਼ੀਆਂ ਕਰਨ ਲੱਗ ਗਏ, ਜਦੋਂ ਅਸੀਂ ਆਪਣੇ ਮਨ ਦੇ ਅਨੁਸਾਰ ਚੱਲਣ ਲੱਗ ਗਏ, ਤੇ ਅਸੀਂ ਉਹਦੇ ਤੋਂ ਵਿਛੜ ਗਏ। ਤੇ ਵਿਛੜ ਕੇ ਕੀ ਰਿਜ਼ਲਟ ਨਿਕਲਿਆ ਜੀ? ਅਸੀਂ ਚੋਟਾਂ ਖਾਧੀਆਂ, ਅਸੀਂ ਭਟਕਣਾ 'ਚ ਪਏ, ਅਸੀਂ ਦੁਖੀ ਹੋਏ, ਅਸੀਂ ਤ੍ਰਿਸ਼ਨਾ ਦੇ ਹੱਥੋਂ ਲੁੱਟੇ ਗਏ, ਸਾਡੇ ਅੰਦਰ ਵੈਰ ਵਿਰੋਧ ਵੱਧ ਗਿਆ, ਸਾਡੇ ਅੰਦਰੋਂ ਪਿਆਰ ਖਤਮ ਹੋ ਗਿਆ, ਸਾਡੇ ਅੰਦਰੋਂ ਹਲੀਮੀ ਖਤਮ ਹੋ ਗਈ, ਸਾਡੇ ਅੰਦਰੋਂ ਸਬਰ ਖਤਮ ਹੋ ਗਿਆ, ਸਾਡੇ ਅੰਦਰੋਂ ਸੰਤੋਖ ਖਤਮ ਹੋ ਗਿਆ, ਸਾਡੇ ਅੰਦਰੋਂ ਧੀਰਜ ਖਤਮ ਹੋ ਗਿਆ, ਸਾਡੇ ਬਲਕਿ ਸਾਰੇ ਚੰਗੇ ਸਦਗੁਣ ਖਤਮ ਹੋ ਗਏ ਤੇ ਸਾਰੇ ਵਿਕਾਰ ਆ ਗਏ, ਕਿਉਂਕਿ ਮੈਂ ਉਹਦੇ ਤੋਂ ਵਿਛੜ ਗਈ। ਪਰ ਕਿਵੇਂ? ਮਤਲਬ ਕਿ ਉਹਨੇ ਮੈਨੂੰ ਦੂਰ ਕੀਤਾ ਕਿ ਮੈਂ ਆਪ ਦੂਰ ਹੋਈ? ਫਿਰ ਇੱਕ ਸ਼ਬਦ ਅਸੀਂ ਹੋਰ ਪੜ੍ਹਦੇ ਹਾਂ, ਮਨ ਮੇਰੇ ਸਤਿਗੁਰ ਕੇ ਭਾਣੇ ਚੱਲ। ਫਿਰ ਕੀ ਹੋਏਗਾ ਜੀ? ਇੱਥੇ ਵੀ ਭਾਣੇ ਦੀ ਗੱਲ ਗੁਰੂ ਸਾਹਿਬ ਨੇ ਕੀਤੀ। ਦੇਖੋ, ਅੱਗੇ ਦੇਖੋ, ਗੁਰੂ ਸਾਹਿਬ ਕਿੰਨਾ ਪਿਆਰਾ ਆਨਸਰ ਦਿੰਦੇ ਨੇ। ਮਨ ਮੇਰੇ ਸਤਿਗੁਰ ਕੇ ਭਾਣੇ ਚੱਲ, ਫਿਰ ਕਹਿੰਦੇ ਨੇ, ਨਿਜ ਘਰ ਵਸੇ ਅੰਮ੍ਰਿਤ ਪੀਵੇ ਤਾਂ ਸੁਖ ਲਹੇ ਮਹਲ। ਨਿਜ ਘਰ ਵੀ ਦੱਸਤਾ, ਅੰਤਰਾਤਮੇ ਵੀ ਦੱਸਤਾ, ਅੰਮ੍ਰਿਤ ਪੀਣੇ ਦੀ ਵੀ ਗੱਲ ਕਰਤੀ। ਦੇਖੋ, ਗੁਰਬਾਣੀ ਨਾ ਇੰਨੀ ਵਿਸ਼ਾਲ ਹੈ ਨਾ, ਮਤਲਬ ਕਿ ਗੁਰੂ ਸਾਹਿਬ ਨਾ ਇੱਕ ਇੱਕ ਪੰਕਤੀ 'ਚ ਹੀ ਨਾ, ਮਤਲਬ ਕਿ ਇੰਨਾ ਕੁਛ ਸਾਨੂੰ ਦੱਸ ਦਿੰਦੇ ਨੇ ਨਾ, ਮਤਲਬ ਕਿ ਕਈ ਵਾਰ ਨਾ ਬਾਣੀ ਪੜ੍ਹੀਦੇ ਨਾ, ਇੰਨੇ ਹੈਰਾਨ ਹੋਈਦਾ ਹੈ ਕਿ ਗੁਰੂ ਸਾਹਿਬ ਤੁਸੀਂ ਇੰਨੀ ਕਮਾਲ ਕੀਤੀ ਹੈ ਨਾ ਕਿ ਵੀ ਮਤਲਬ ਕਿ ਉਹਨੂੰ ਮਤਲਬ ਕਿ ਅਸੀਂ ਸ਼ਬਦਾਂ ਵਿੱਚ ਵੀ ਨਹੀਂ ਦੱਸ ਸਕਦੇ। ਜਦੋਂ ਤੁਸੀਂ ਤੇ ਖੁਦ ਬਾਣੀ ਪੜ੍ਹਦੇ ਹੋਵੋਗੇ, ਪਰ ਲੇਕਿਨ ਅਸੀਂ ਸ਼ਬਦਾਂ 'ਚ ਐਕਸਪਲੇਨ ਨਹੀਂ ਕਰ ਸਕਦੇ ਕਿ ਗੁਰੂ ਸਾਹਿਬ ਨੇ ਕਿੰਨਾ ਕੁਝ, ਕਿੰਨਾ ਖਜ਼ਾਨਾ ਸਾਨੂੰ ਇੱਕ ਇੱਕ ਪੰਕਤੀ 'ਚ ਵੀ। ਦੇਖੋ, ਗੁਰੂ ਸਾਹਿਬ ਕਹਿੰਦੇ, ਮਨ ਮੇਰੇ ਸਤਿਗੁਰ ਕੇ ਭਾਣੇ ਚੱਲ, ਨਿਜ ਘਰ ਵਸੇ ਅੰਮ੍ਰਿਤ ਪੀਵੇ। ਹਰ ਟਾਈਮ ਤੂੰ ਅੰਮ੍ਰਿਤ ਪੀਵੇਂਗਾ, ਕਿਉਂਕਿ ਤੂੰ ਵਿਕਾਰਾਂ ਦੇ ਹੱਥੋਂ ਨਹੀਂ ਲੁੱਟਿਆ ਜਾਏਗਾ। ਫਿਰ ਤੁਸੀਂ ਦੇਖੋ, ਤੁਹਾਡੇ ਜ਼ਿੰਦਗੀ ਵਿੱਚ, ਸਾਡੀ, ਤੁਹਾਡੀ, ਸਾਰਿਆਂ ਦੀ ਜ਼ਿੰਦਗੀ 'ਚ ਖੇੜਾ, ਵਿਗਾਸ, ਖੁਸ਼ੀਆਂ, ਉਲਾਸ, ਥਿਰ, ਫਿਰ ਚਿੰਤਾ, ਫਿਕਰ, ਤੋਖਲੇ, ਡਰ, ਸਾਰਾ ਕੁਝ ਗੁਰੂ ਸਾਹਿਬ ਨੇ ਕੱਢ ਦੇਣਾ। ਆਜੋ ਇਸ ਪੰਕਤੀ ਦੇ ਅਰਥ ਕਰੀਏ। ਮਨ ਮੇਰੇ ਸਤਿਗੁਰ ਕੇ ਭਾਣੇ ਚੱਲ, ਏ ਮੇਰੇ ਮਨ, ਸਤਿਗੁਰ ਦੀ ਰਜ਼ਾ, ਸਤਿਗੁਰ ਦੇ ਹੁਕਮ ਵਿੱਚ ਤੁਰ। ਨਿਜ ਘਰ ਵਸੇ ਅੰਮ੍ਰਿਤ ਪੀਵੇ ਤਾਂ ਸੁਖ ਲਹੇ ਮਹਲ। ਇਹ ਰਹਾਉ ਵਾਲੀ ਪੰਕਤੀ ਹੈ ਜੀ। ਕਹਿੰਦੇ ਗੁਰੂ ਦੀ ਰਜ਼ਾ ਵਿੱਚ ਤੁਰ ਕੇ ਆਪਣੇ ਅੰਤਰ ਆਤਮੇ ਟਿਕਿਆ ਰਹੇਗਾ, ਭਾਵ ਤੂੰ ਭਟਕਣਾ ਤੋਂ ਬਚ ਜਾਏਗਾ। ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਸਦਾ ਹੀ ਪੀਂਦਾ ਰਹੇਗਾ ਤੇ ਉਸ ਦੀ ਬਰਕਤ ਨਾਲ ਤੂੰ ਅੰਤਰਾਤਮੇ ਸੁੱਖ ਦਾ ਟਿਕਾਣਾ ਲੱਭ ਲਏਗਾ।
ਤੂੰ ਸੁਖੀ ਹੋ ਜਾਏਗਾ। ਗੁਰੂ ਸਾਹਿਬ ਨਾ ਸਾਨੂੰ ਸਾਰਿਆਂ ਨੂੰ ਹੀ ਸੁਖੀ ਕਰਨਾ ਚਾਹੁੰਦੇ ਨੇ, ਸਾਰੀ ਮਨੁੱਖਤਾ ਨੂੰ ਹੀ ਸੁਖੀ ਕਰਨਾ ਚਾਹੁੰਦੇ ਨੇ। ਇੱਕ ਸਾਡੀ ਬਹੁਤ ਵੱਡੀ ਗਲਤੀ ਹੋਈ ਹੈ ਕਿ ਵੀ ਅਸੀਂ ਕਹਿ ਦਿੱਤਾ ਜੀ, ਇਹ ਤਾਂ ਸਿੱਖੋਂ ਕਾ ਗੁਰੂ ਹੈ, ਇਹ ਤਾਂ ਗੁਰੂ ਗ੍ਰੰਥ ਸਾਹਿਬ ਸਿੱਖਾਂ ਦਾ ਵੈ। ਇਹ ਸਿੱਖਾਂ ਦਾ ਨਹੀਂ ਹੈ, ਪੂਰੀ ਮਾਨਵਤਾ ਦਾ ਗੁਰੂ ਹੈ। ਕਿਹੜਾ ਬੰਦਾ ਵੈ ਜਿਹੜਾ ਅੱਜ ਸੁਖੀ ਨਹੀਂ ਹੋਣਾ ਚਾਹੁੰਦਾ? ਤੁਸੀਂ ਜਿਹੜੇ ਮਰਜ਼ੀ ਹਿੰਦੂ, ਮੁਸਲਿਮ, ਸਿੱਖ, ਈਸਾਈ, ਜੈਨੀ, ਬੋਧੀ, ਜਿਹਨੂੰ ਮਰਜ਼ੀ ਪੁੱਛ ਲਓ ਕਿ ਤੂੰ ਸੁਖੀ ਰਹਿਣਾ ਚਾਹੁੰਦਾ ਹੈ, ਤੂੰ ਤੋਖਲਿਆਂ ਤੋਂ, ਡਰ ਤੋਂ, ਸਹਿਮ ਤੋਂ, ਵਹਿਮਾਂ ਤੋਂ, ਭਰਮਾਂ ਤੋਂ ਨਿਕਲਣਾ ਚਾਹੁੰਦਾ ਹੈ? ਸਾਰੇ ਕਹਿਣਗੇ ਨਿਕਲਣਾ ਚਾਹੁੰਦੇ ਹਾਂ। ਜਿਹੜੇ ਨਹੀਂ ਨਿਕਲਣਾ ਚਾਹੁੰਦੇ, ਉਹ ਉਸੇ ਵਿੱਚ ਹੀ ਮਤਲਬ ਕਿ ਕਹਿ ਲਓ ਕਿ ਉਸੇ ਖਾਰੇ ਪਾਣੀ ਵਿੱਚ, ਸਮੁੰਦਰ ਵਿੱਚ ਨਿਕਲਣਾ ਹੀ ਨਹੀਂ ਚਾਹੁੰਦੇ, ਉਹ ਉਹਨਾਂ ਦੀ ਅਲੱਗ ਗੱਲ ਹੈ। ਪਰ ਲੇਕਿਨ 100 ਵਿੱਚੋਂ 80% ਜਾਂ 90% ਕਹਿਣਗੇ ਹਾਂਜੀ, ਅਸੀਂ ਨਿਕਲਣਾ ਚਾਹੁੰਦੇ ਹਾਂ। ਤੇ ਨਿਕਲਣਾ ਵੀ ਬਹੁਤ ਸੌਖਾ ਹੈ, ਕਿਉਂਕਿ ਗੁਰੂ ਸਾਹਿਬ ਨੇ ਸਾਨੂੰ ਬਾਣੀ ਦੇ ਕੇ ਤੇ ਗੁਰਬਾਣੀ ਸਾਨੂੰ ਅੰਤਰ ਆਤਮੇ ਦੀ ਪਹਿਚਾਨ ਕਰਾ ਕੇ ਆਪਣਾ ਆਪਣਾ ਅੰਦਰ ਖੋਜਣਾ। ਦੇਖੋ, ਜਿਹੜੀ ਇਹ ਗੁਰਬਾਣੀ ਹੈ ਨਾ, ਇਹ ਬਾਣੀ ਗੁਰੂ ਨਾਨਕ ਪਾਤਸ਼ਾਹ ਦੀ ਸੁਰਤ ਵਿੱਚੋਂ ਨਿਕਲੀ ਹੈ, ਅੱਖਰਾਂ ਦੇ ਰੂਪ ਵਿੱਚ, ਸ਼ਬਦਾਂ ਦੇ ਰੂਪ ਵਿੱਚ। ਔਰ ਇਹ ਗੁਰਬਾਣੀ ਗੁਰੂ ਸਾਹਿਬ ਨੇ ਆਪਣੀ ਮਾਨਸਿਕ ਔਰ ਆਤਮਿਕ ਤਲ ਤੇ ਇਹਨੂੰ ਹੰਢਾਇਆ ਵੇ। ਗੁਰੂ ਸਾਹਿਬ ਨੇ, ਭਗਤਾਂ ਨੇ, ਭੱਟਾਂ ਨੇ ਆਪਣੇ ਮਾਨਸਿਕ ਤੌਰ ਤੇ, ਮਾਨਸਿਕ ਔਰ ਆਤਮਿਕ ਤੌਰ ਤੇ ਇਹਨਾਂ ਚੀਜ਼ਾਂ ਨੂੰ ਹੰਢਾਇਆ ਵੇ। ਤੇ ਜੇ ਅਸੀਂ ਸ਼ਬਦ ਸਿਰਫ ਕੰਨ ਨਾਲ ਸੁਣਿਆ, ਮੰਨ ਲਓ ਕਿ ਮੈਂ ਗੁਰਦੁਆਰਾ ਸਾਹਿਬ ਗਈ ਜਾਂ ਹੁਣ ਚਲੋ ਹੈ ਨਾ, ਇਹ ਸ਼ਬਦ ਪੜ੍ਹ ਰਿਹਾ, ਜੇ ਮੈਂ ਤੇ ਕੰਨ ਤੱਕ ਸੀਮਿਤ ਰਹਿ ਗਈ, ਕੰਨ ਰਸ ਹੋ ਗਿਆ, ਤੇ ਜੇ ਅਸੀਂ ਸਿਰਫ ਕੰਨ ਤੱਕ ਸੁਣਿਆ, ਜੇ ਮੇਰੀ ਸੁਰਤ ਦਾ ਹਿੱਸਾ ਨਹੀਂ ਬਣਿਆ, ਮੇਰੇ ਮਨ ਦਾ ਹਿੱਸਾ ਨਹੀਂ ਬਣਿਆ, ਮੇਰੀ ਅਕਲ, ਬੁੱਧ, ਮੱਤ ਦਾ ਹਿੱਸਾ ਨਹੀਂ ਬਣਿਆ ਸ਼ਬਦ, ਤੇ ਫੇਰ ਮੈਂ ਗੁਰੂ ਦੇ ਕਰੀਬ ਨਹੀਂ ਹੋਵਾਂਗੀ। ਸਿਰਫ ਇੱਕ ਮੈਂ ਰਸਮੀ ਤੌਰ ਤੇ ਗੁਰਦੁਆਰਾ ਸਾਹਿਬ ਗਈ, ਮੈਂ ਰਸਮੀ ਤੌਰ ਤੇ ਨਿਤਨੇਮ ਕੀਤਾ, ਮੈਂ ਰਸਮੀ ਤੌਰ ਤੇ ਰਹਿਰਾਸ ਸਾਹਿਬ ਕੀਤਾ, ਮੈਂ ਰਸਮੀ ਤੌਰ ਤੇ ਸਵੇਲਾ ਸਾਹਿਬ ਦੀ ਬਾਣੀ ਪੜ੍ਹੀ, ਮੈਂ ਰਸਮੀ ਤੌਰ ਤੇ ਸੁਖਮਨੀ ਸਾਹਿਬ ਪੜ੍ਹਿਆ, ਮੈਂ ਰਸਮੀ ਤੌਰ ਤੇ ਸਹਿਜ ਪਾਠ ਕੀਤਾ, ਪਰ ਲੇਕਿਨ ਨਾ ਉਹ ਮੇਰੇ ਸੁਰਤ ਦਾ ਹਿੱਸਾ ਬਣਿਆ, ਨਾ ਉਹ ਮੇਰੇ ਮਨ ਦਾ ਹਿੱਸਾ ਬਣਿਆ, ਨਾ ਉਹ ਮੇਰੇ ਮਨ ਵਿੱਚ ਵਸਿਆ, ਨਾ ਮੈਂ ਉਹਦੇ ਤੇ ਦ੍ਰਿੜਤਾ ਲਾਈ, ਨਾ ਮੈਂ ਉਹਦੇ ਤੇ ਜੀਵਨ ਬਣਾਇਆ, ਨਾ ਮੈਂ ਆਪਣੇ ਜੀਵਨ ਨੂੰ ਸੁਖੀ ਕੀਤਾ। ਮੈਂ ਉਹੀਓ ਕਰਮ ਕਾਂਡ, ਉਹੀਓ ਪਖੰਡ, ਉਹੀਓ ਰਿਚੁਅਲ, ਜਿਹੜੀ ਦੁਨੀਆ ਆਂਢ ਗੁਆਂਢ ਅੱਗੇ ਪਿੱਛੇ ਜੋ ਵੀ ਹੋ ਰਿਹਾ, ਮਰਨੇ ਪਰਨੇ ਸੁਖੀ ਤੇ ਹੋ ਰਿਹਾ, ਮੈਂ ਸਭ ਕੁਝ ਦੁਨੀਆ ਦੇ ਅਨੁਸਾਰ ਇੱਕ ਭੇਡ ਚਾਲ ਦੇ ਪਿੱਛੇ ਲੱਗ ਕੇ ਮੈਂ ਫਿਰ ਗੁਰੂ ਦਾ ਜਿਹੜਾ ਦੱਸਿਆ ਹੋਇਆ, ਜਿਹੜਾ ਉਹਨਾਂ ਦੇ ਸ਼ਬਦ ਰੂਪ, ਗਿਆਨ ਰੂਪ ਵਿੱਚ ਜਿਹੜਾ ਗੁਰੂ ਸ਼ਬਦ ਸਾਨੂੰ ਮਿਲਿਆ, ਮੈਂ ਉਹਦੇ ਅਨੁਸਾਰ ਹੀ ਆਪਣੇ ਜੀਵਨ ਨੂੰ ਜਾਂ ਅੰਤਰਾਤਮੇ ਨੂੰ ਉਹਦੇ ਅਨੁਸਾਰ ਹੀ ਮੈਂ ਨਹੀਂ ਤੁਰੀ। ਸਰੀਰ ਤੇ ਚਲੋ ਇੱਕ ਸਰੀਰ ਤਾਂ ਮੇਰਾ ਬਾਹਰ ਹੀ ਇੱਕ ਹੋ ਗਿਆ ਨਾ ਕਿ ਮੈਂ ਗੁਰਦੁਆਰਾ ਸਾਹਿਬ ਜਾ ਰਹੀ ਹਾਂ, ਪਾਠ ਕਰ ਲਿਆ। ਜਦ ਤੱਕ ਮੈਂ ਅੰਦਰੋਂ ਇਹ ਸਫ਼ਰ ਨਹੀਂ ਸ਼ੁਰੂ ਕਰਦੀ, ਮੇਰੇ ਸਰੀਰ ਨੇ ਸਫ਼ਰ ਕੀਤਾ, ਮੈਂ ਗੁਰਦੁਆਰਾ ਸਾਹਿਬ ਗਈ, ਮੇਰੇ ਮਨ ਨੇ ਸਫ਼ਰ ਨਹੀਂ ਕੀਤਾ।
ਮੇਰੀ ਸੁਰਤ ਨੇ ਸਫ਼ਰ ਨਹੀਂ ਕੀਤਾ, ਮੇਰੀ ਇੰਦਰੀਆਂ, ਗਿਆਨ ਇੰਦਰੀਆਂ ਨੇ ਸਫ਼ਰ ਨਹੀਂ ਕੀਤਾ, ਮੇਰੀ ਅੱਖਾਂ ਨੇ ਨਹੀਂ ਸਫ਼ਰ ਕੀਤਾ ਕਿ ਮੈਂ ਸਭ ਵਿੱਚ ਉਹਦੀ ਜੋਤ ਦੇਖਣੀ ਹੈ। ਕਰਨ ਨਾ ਸੁਣੇ ਕਾਹੂ ਕੀ ਨਿੰਦਾ, ਮੇਰੇ ਕੰਨਾਂ ਨੇ ਨਹੀਂ ਸਫ਼ਰ ਕੀਤਾ, ਮੇਰੀ ਜ਼ਬਾਨ ਨੇ ਨਹੀਂ ਸਫ਼ਰ ਕੀਤਾ। ਕਹਿੰਦੇ ਜ਼ਬਾਨ ਨਾ, ਜੀਭ, ਕਹਿੰਦੇ ਜੀਭ ਤੇ ਕੰਟਰੋਲ ਕਰ ਲਓ ਤੇ ਸਿਹਤ ਠੀਕ ਰਹਿੰਦੀ ਹੈ, ਜੇ ਜ਼ਬਾਨ ਤੇ ਕੰਟਰੋਲ ਕਰ ਲਓ ਤੇ ਰਿਸ਼ਤੇ ਠੀਕ ਰਹਿ ਜਾਂਦੇ, ਠੀਕ ਰਹਿੰਦੇ ਨੇ। ਕਿਉਂਕਿ ਇੱਕ ਜ਼ਬਾਨ ਹੁੰਦੀ ਨਾ ਜਿਹੜੀ ਸਾਡੀ, ਘਰਾਂ ਵਿੱਚ ਲੜਾਈਆਂ ਹੋ ਜਾਂਦੀਆਂ ਨੇ, ਵੱਡੇ ਵੱਡੇ ਦੇਸ਼ਾਂ ਦੀ ਆਪਸ ਵਿੱਚ ਲੜਾਈਆਂ ਹੋ ਜਾਂਦੀਆਂ ਬੋਲ ਚਾਲ ਕਰਕੇ। ਗੁਰੂ ਸਾਹਿਬ ਕਹਿੰਦੇ ਨਾ, "ਮੂੰਹ ਕੇ ਬੋਲਨ ਬੋਲੀਏ, ਜਿਤ ਸੁਣ ਧਰੇ ਪਿਆਰ।" ਗੁਰੂ ਸਾਹਿਬ ਕਹਿੰਦੇ, ਮੂੰਹ ਨਾਲ ਮੈਂ ਕਿਹੜੇ ਬੋਲ ਬੋਲਾਂ ਕਿ ਮੇਰਾ ਤੇ ਤੇਰਾ ਪਿਆਰ ਬਣ ਜੇ। ਵੈਸੇ ਨਾ ਮੈਂ ਤੁਹਾਨੂੰ ਗੱਲ ਦੱਸਾਂ, ਹਾਲ ਤੱਕ ਤੇ ਸਾਨੂੰ ਬੋਲਣਾ ਵੀ ਨਹੀਂ ਆਇਆ। ਤੁਸੀਂ ਦੇਖੋ, ਗੁਰਦੁਆਰਾ ਸਾਹਿਬ ਲੜਾਈਆਂ ਹੁੰਦੀਆਂ ਨੇ ਰੋਜ਼ ਮੋਸਟਲੀ। ਗੁਰਦੁਆਰਾ ਸਾਹਿਬ ਸਾਡੇ ਤੇ ਇੱਥੇ ਮਤਲਬ ਕਿ ਆਂਢ ਗੁਆਂਢ ਜਿੰਨੇ ਵੀ ਗੁਰਦੁਆਰਾ ਸਾਹਿਬ ਹੈ, ਅੱਜ ਗੁਰਦੁਆਰਾ ਸਾਹਿਬ ਇਹ ਗੱਲ ਹੋ ਗਈ, ਉਹ ਗੱਲ ਹੋ ਗਈ। ਪਰ ਅਸੀਂ ਗੁਰੂ ਦੀ ਹਜ਼ੂਰੀ ਚ ਹਾਲੇ ਬੋਲਣਾ ਵੀ ਨਹੀਂ ਸਿੱਖਿਆ। ਗੁਰੂ ਸਾਹਿਬ ਕਹਿੰਦੇ, "ਮੂੰਹ ਕੇ ਬੋਲਨ ਬੋਲੀਏ, ਜਿਤ ਸੁਣ ਧਰੇ ਪਿਆਰ।" ਦੇਖੋ, ਹਾਲੇ ਤੇ ਸਾਡੀਆਂ ਆਪ ਦੀਆਂ ਵੀ ਸਮੱਸਿਆਵਾਂ ਨਹੀਂ ਹੱਲ ਹੋਈਆਂ ਤੇ ਅਸੀਂ ਦੂਸਰਿਆਂ ਨੂੰ ਕਿੱਥੇ ਦੱਸਣਾ ਸੀ ਇਹ ਖਜ਼ਾਨਾ। ਹਾਲੇ ਤੇ ਸਿੱਖ ਆਪ ਨਹੀਂ ਸੁਖੀ ਹੋਏ ਤੇ ਦੂਜੇ ਆਂਢ ਗੁਆਂਢ ਨੂੰ ਕਿੱਥੋਂ ਸੁਖੀ ਕਰਨਾ ਸੀ? ਹਾਲੇ ਤੇ ਅਸੀਂ ਆਪ ਭਟਕਣਾ ਵਿੱਚ ਪਏ ਹੋਏ ਹਾਂ ਤੇ ਦੂਸਰਿਆਂ ਦੀ ਭਟਕਣਾ ਨੂੰ ਕਿਵੇਂ ਅਸੀਂ ਦੂਰ ਕਰ ਲੈਣਾ ਸੀ? ਹਾਲੇ ਤੇ ਸਾਡੀਆਂ ਆਪ ਦੀਆਂ ਸਮੱਸਿਆਵਾਂ ਵੱਧ ਰਹੀਆਂ ਦਿਨੋਂ ਦਿਨ, ਘਟੀਆਂ ਨਹੀਂ, ਤੇ ਦੂਜਿਆਂ ਦੀ ਸਮੱਸਿਆਵਾਂ ਕਿੱਥੋਂ ਅਸੀਂ ਹੱਲ ਕਰ ਲਾਂਗੇ? ਪਰ ਫਿਰ ਅਸੀਂ ਕਹਿ ਦਿੰਦੇ ਹਾਂ ਜੀ, ਸਾਡੇ ਕੋਲੋਂ ਜੁਗੋ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹੈ। ਫਿਰ ਅਸੀਂ ਲਿੱਤਾ ਤੇ ਕੁਛ ਵੀ ਨਹੀਂ। ਹੁਣ ਸਾਡੇ ਘਰ ਮੰਨ ਲਓ ਕਿ ਇੱਕ ਪਾਰਸਲ ਆਇਆ, ਅਸੀਂ ਉਹ ਪਾਰਸਲ ਦੀ ਡਿਲੀਵਰੀ ਨਹੀਂ ਲਿੱਤੀ ਕਿਉਂਕਿ ਮੈਂ ਘਰ ਹੀ ਨਹੀਂ ਸੀਗੀ, ਮੈਂ ਮੌਜੂਦ ਹੀ ਨਹੀਂ ਸੀਗੀ, ਤੇ ਉਹ ਡਿਲੀਵਰੀ ਵਾਲਾ ਵਾਪਸ ਚਲੇ ਗਿਆ। ਗੁਰੂ ਸਾਹਿਬ ਦਾ ਸ਼ਬਦ ਡਿਲੀਵਰ ਹੋ ਰਿਹਾ ਹੈ, ਪਰ ਮੈਂ ਕੰਨ ਬੰਦ ਕੀਤੇ ਹੋਏ ਆ, ਮੈਂ ਆਪਣੇ ਅੰਦਰ ਲੈ ਕੇ ਹੀ ਨਹੀਂ ਜਾਣੇ। ਜੇ ਅੰਦਰ ਲੈ ਕੇ ਨਹੀਂ ਜਾਣਾ ਸ਼ਬਦ, ਤੇ ਉਹਦੇ ਅਨੁਸਾਰ ਹੀ ਮੇਰਾ ਜੀਵਨ ਹੀ ਨਹੀਂ ਬਣਨਾ, ਤੇ ਜੀਵਨ ਨਹੀਂ ਬਣਨਾ ਤੇ ਜੀਵਨ ਵਿੱਚ ਚੇਂਜਿੰਗ ਨਹੀਂ ਆਣੀ। ਫਿਰ ਉਹੀਓ ਦੁੱਖ, ਉਹੀਓ ਸੰਸੇ, ਉਹੀਓ ਭਟਕਣਾ, ਉਹੀਓ ਮੈਂ ਮੇਰੀ, ਉਹੀਓ ਵੈਰ ਵਿਰੋਧ। ਫਿਰ ਅਸੀਂ, ਗੁਰੂ ਸਾਹਿਬ ਕਹਿੰਦੇ ਨੇ, "ਮਨ ਰੇ ਥਿਰ ਰਹੋ, ਮਤ ਕਤ ਆਏ ਜਾਏ ਜੀਉ, ਬਾਹਰ ਢੂੰਡੇ ਬਹੁਤ ਦੁੱਖ ਪਾਏ।" ਕਹਿੰਦੇ ਬਾਹਰ ਨਾ ਲੱਭ, ਕਰ ਅੰਮ੍ਰਿਤ ਮਨ ਮਾਹੇ ਜੀਉ। ਤੇਰੇ ਅੰਤਰ ਆਤਮੇ, ਤੇਰੇ ਮਨ ਵਿੱਚ ਹੀ ਅੰਮ੍ਰਿਤ ਭਰਪੂਰ ਹੈ, ਤੂੰ ਆਪਣੇ ਅੰਦਰ ਲੱਭ ਲੈ। ਸੋ ਸ਼ਬਦ ਪੜ੍ਹਦਿਆਂ, ਗੁਰਬਾਣੀ ਪੜ੍ਹਦਿਆਂ ਇੱਕ ਨਹੀਂ ਅਨੇਕਾਂ ਭੁੱਲਾਂ ਹੋ ਗਈਆਂ ਹੋਣਗੀਆਂ ਜੀ। ਬੇਨਤੀ ਹੈ, ਅਸੀਂ ਕੋਈ ਪ੍ਰਚਾਰਕ ਨਹੀਂ, ਅਸੀਂ ਤੁਹਾਡੇ ਦੀ ਤਰ੍ਹਾਂ ਭੈਣ ਭਰਾ, ਬਸ ਕੋਸ਼ਿਸ਼ ਹੁੰਦੀ ਹੈ ਕਿ ਜੇ ਕੁਛ ਵੀ ਸਮਝ ਆਇਆ ਤੇ ਆਪਣੇ ਭੈਣ ਭਰਾਵਾਂ ਨਾਲ ਸ਼ੇਅਰ ਕੀਤਾ ਜਾਏ। ਸੋ ਬੇਅੰਤ ਭੁੱਲਾਂ ਹੋ ਗਈਆਂ ਹੋਣਗੀਆਂ ਜੀ ਸ਼ਬਦ ਪੜ੍ਹਦਿਆਂ, ਪੰਕਤੀਆਂ ਪੜ੍ਹਦਿਆਂ। ਜੇ ਕਿਸੇ ਨੂੰ ਗੱਲ ਕੋਈ ਚੰਗੀ ਲੱਗੀ ਤੇ ਗੁਰੂ ਸਾਹਿਬ ਦੀ ਸਮਝ ਕੇ ਜ਼ਰੂਰ ਗ੍ਰਹਿਣ ਕਰੋ। ਤੇ ਸੋ ਭੁੱਲਾਂ ਚੁੱਕਾਂ ਦੀ ਦਿਓ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।